ਜੀ YouTube ਤੇ ਤੁਹਾਡੇ ਆਪਣੇ ਚੈਨਲ ਤੇ chobbar_7250 ਤੇ। ਤੇ ਇਹ ਖਾਸ ਜੋ ਤਿਆਰੀ ਵੇਖ ਰਹੇ ਹੋ ਤੁਸੀਂ, ਸ੍ਰੀ ਅਨੰਦਪੁਰ ਸਾਹਿਬ ਜਾਣ ਦੀਆਂ ਤਿਆਰੀਆਂ ਵਿੱਚ ਸੰਗਤਾਂ ਲੱਗੀਆਂ ਹੋਈਆਂ ਨੇ ਔਰ ਛੋਟੇ ਭਰਾ ਨੇ ਟਰੈਕਟਰ ਤਿਆਰ ਕੀਤਾ ਹੋਇਆ ਸਾਰਾ। ਕਾਫੀ ਸਮੇਂ ਤੋਂ ਰਾਤ ਪੂਰੀ ਲਾ ਕੇ 12-1 ਵਜੇ ਤੱਕ ਲੱਗੇ ਰਾਤ ਤਿਆਰ ਕਰਨ ਦੇ ਲਈ, ਔਰ ਉਸ ਤੋਂ ਬਾਅਦ ਜੋ ਦਿੱਖ ਆਈ ਹੈ, ਜੋ ਨਿਖਰ ਕੇ ਆਈ ਆ, ਉਹ ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਛੋਟੇ ਸਾਰੇ ਭਰਾ ਨੇ, ਉਹਨੂੰ ਹੀ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਜਾਣ ਦੀਆਂ ਤਿਆਰੀਆਂ ਕਰਦੇ ਪਏ ਨੇ। ਔਰ ਇਹ ਤਿਆਰੀਆਂ ਕਾਫੀ ਦਿਨਾਂ ਤੋਂ ਚੱਲਦੀਆਂ ਪਈਆਂ ਸੀਗੀਆਂ, ਪਰ ਥੋੜ੍ਹਾ ਪਲਾਨ ਚੇਂਜ ਹੋਣ ਕਰਕੇ ਥੋੜ੍ਹੀ ਦਿੱਕਤ ਆ ਗਈ ਸਾਨੂੰ। ਸੋ ਥੋੜ੍ਹਾ ਜਿਹਾ ਸਾਨੂੰ ਇਹ ਕਾਹਲੀ ਵਿੱਚ ਥੋੜ੍ਹਾ ਕੰਮ ਕਰਨਾ ਪਿਆ। ਸੋ ਬਹੁਤ ਵਧੀਆ ਜੋ ਨਿਖਾਰਿਆ ਪਿਆ ਵਾ, ਫਿਰ ਵੀ ਆਪਾਂ ਮਿਹਨਤ ਕਰਕੇ ਛੋਟੇ ਭਰਾਵਾਂ ਨੇ ਸੋ ਤਿਆਰੀਆਂ ਜਿਹੜੀਆਂ ਕੀਤੀ ਗਈਆਂ ਨੇ ਸ੍ਰੀ ਅਨੰਦਪੁਰ ਸਾਹਿਬ ਜਾਣ ਦੇ ਲਈ। ਔਰ ਟਰਾਲੀ ਜਿਹੜੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਟਾਇਰ ਤੋਂ ਉੱਤੇ ਗਏ, ਇੰਡੀ ਮਾਰਿਆ ਗਿਆ, ਸਪਰੇਅ ਮਾਰ ਕੇ ਧੋ ਕੇ ਸਾਰਾ ਹੁੱਡੀ ਨੂੰ ਸਾਰਾ ਧੋਤਾ ਗਿਆ ਉੱਤੋਂ ਸਾਰਾ। ਸੋ ਇਹ ਪੂਰੀ ਸਾਫ਼ ਕੀਤੀ ਗਈ ਹੈ। ਪੱਖਾ ਵੀ ਚੱਲਦਾ ਸਾਡਾ। ਆਹਾ, ਨਜ਼ਾਰੇ ਆ ਨਾ ਪੂਰੇ ਗਰਮੀ ਦੇ ਲਈ, ਗਰਮੀ ਸੇ ਰਾਹਤ। ਸੋ ਟਰਾਲੀ ਤਿਆਰ ਕਰਤੀ ਗਈ ਰਾਤੀ ਤਰਪਾਲ ਉੱਤੇ ਪਾ ਕੇ ਇਹਨੂੰ ਆ ਬੰਨਿਆ ਪਿਆ ਪੂਰੇ ਤਰੀਕੇ ਨਾਲ ਕਿ ਜਿਹੜਾ ਤਰਪਾਲ ਆ ਉੱਡੇ ਨਾ, ਹਨਾ, ਪੂਰਾ ਕਰਕੇ। ਤੇ ਉਸ ਤੋਂ ਬਾਅਦ ਅੰਦਰ ਜਿਹੜੇ ਆ ਗੱਦੇ ਵਿਛਾ ਦਿੱਤੇ ਗਏ ਨੇ, ਗੱਦੇ ਉਹ ਅੰਦਰ ਬੰਦੇ ਲੰਮੇ ਪਾਤੇ ਆ। ਪਰ ਉਹ ਦੇਖੋ ਗੱਦੇ ਗੁੱਦੇ ਪਾ ਕੇ ਥੱਲੇ ਪਰਾਲੀ ਪਾ ਕੇ ਉਹ ਸਾਡੇ ਬੈਗ ਪਏ ਨੇ ਸਾਰੇ ਸਾਡੇ ਸਾਰਿਆਂ ਦੇ। ਤੇ ਇਹ ਜੋ ਜਾਣ ਦੀਆਂ ਤਿਆਰੀਆਂ ਨੇ ਸੰਗਤ ਜੀ। ਸੋ ਰਾਸਤੇ ਵਿੱਚ ਸੰਗਤ ਜਿਹੜੀ ਮਿਲੂਗੀ ਉਹ ਇੱਥੇ ਆਰਾਮ ਦੇ ਨਾਲ ਬਹਿ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰ ਸਕਦੀ ਆ। ਸੰਗਤ ਨੂੰ ਕੋਈ ਹੋਹਾ ਨਾ ਲੱਗੇ, ਇਸੇ ਕਰਕੇ ਸਾਰੀ ਜਿਹੜੀਆਂ ਇਹ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਨੇ। ਬਾਕੀ ਮਿੱਤਰ ਪਿਆਰਿਓ, ਕਾਫੀ ਟਰੈਕਟਰ ਪੁੱਜੇ ਹੁੰਦੇ ਆ ਉੱਥੇ, ਆਪਾਂ ਵੇਖਦੇ ਹੀ ਆ ਨਾ ਕਿ ਕਈ ਲੱਖਾਂ ਰੁਪਏ ਲਾ ਕੇ ਤਿਆਰ ਕੀਤੇ ਹੁੰਦੇ ਨੇ, ਹਨਾ। ਟਰਾਲੀਆਂ ਬੜੀ ਵਧੀਆ ਵਧੀਆ ਉੱਥੇ ਦੇਖਣ ਨੂੰ ਮਿਲਦੀਆਂ ਨੇ, ਹਨਾ। ਸੋ ਮੇਨ ਮਕਸਦ ਆ ਉੱਥੇ ਜਾਣ ਦਾ, ਹਨਾ, ਕਿ ਨਤਮਸਤਕ ਹੋਣ ਦਾ। ਸੋ ਕਿਉਂਕਿ ਵਾਹਿਗੁਰੂ ਸਤਿਨਾਮ, ਸੋਰੀ ਮਾਫ ਕਰਨਾ। ਮੇਨ ਮਕਸਦ ਆ ਉੱਥੇ ਜਾਣ ਦਾ, ਨਤਮਸਤਕ ਹੋਣ ਦਾ, ਹੈ ਨਾ, ਕਿਉਂਕਿ ਸਾਡੇ ਸ਼ਹੀਦਾਂ ਦੀ ਜਿਹੜੀ ਧਰਤੀ ਹੈਗੀ ਆ, ਖਾਲਸੇ ਦੀ ਧਰਤੀ ਹੈਗੀ ਆ, ਉੱਥੇ ਪੁੱਜਣਾ ਬਹੁਤ ਜ਼ਰੂਰੀ ਸਾਨੂੰ ਸਾਰਿਆਂ ਦੇ ਲਈ। ਤੇ ਹੈ ਨਾ ਕਿ ਸਾਡੇ ਯੋਧਿਆਂ ਦੀ ਸੂਰਮਿਆਂ ਦੀ ਧਰਤੀ, ਜਿਨ੍ਹਾਂ ਕਰਕੇ ਅਸੀਂ ਆਜ਼ਾਦ ਘੁੰਮਦੇ ਪਏ ਹਾਂ, ਜਿਨ੍ਹਾਂ ਕਰਕੇ ਅਸੀਂ ਇਹ ਸਾਰੇ ਕੁਦਰਤ ਦੇ ਰੰਗ ਮਾਣਦੇ ਪਏ ਹਾਂ, ਹੈ ਨਾ। ਸੋ ਉਹਨਾਂ ਦਾ ਸ਼ੁਕਰਾਨਾ ਸਾਨੂੰ ਅਦਾ ਕਰਨਾ ਚਾਹੀਦਾ ਤੇ ਨਤਮਸਤਕ ਹੋਣਾ ਚਾਹੀਦਾ ਉੱਥੇ ਜਾ ਕੇ, ਸਿਰ ਸਿਰ ਸਜਦਾ ਕਰਨਾ ਚਾਹੀਦਾ ਜਾ ਕੇ ਸਾਨੂੰ ਸਾਰਿਆਂ ਨੂੰ ਉੱਥੇ। ਬਾਕੀ ਇਹ ਹੈ ਕਿ ਜੇ ਅਸੀਂ ਕੀ ਕਹਿੰਦੇ ਨੇ ਟਰੈਕਟਰ ਸਾਡੇ ਖੇਤਾਂ ਵਿੱਚ ਚੱਲ ਸਕਦੇ ਆ ਤੇ ਅਸੀਂ ਰੋਡ 'ਤੇ ਵੀ ਇਹਨੂੰ ਲਿਜਾ ਸਕਦੇ ਹਾਂ, ਹੈ ਨਾ ਜੀ। ਤੇ ਇਹ ਤਾਂ ਹੁਣ ਸਿੰਘਾਂ ਦੇ ਜਹਾਜ਼ ਨੇ ਵੀ, ਕਿ ਸਿੰਘਾਂ ਦੇ ਜਹਾਜ਼ ਕਿਤੇ ਵੀ ਲੈਂਡ ਕਰ ਸਕਦੇ ਆ, ਕਿਤੇ ਵੀ ਫਲਾਈ ਕਰ ਸਕਦੇ ਆ। ਸੋ ਹੈਂ ਕੀ ਅਨੰਦਪੁਰ ਸਾਹਿਬ ਕੀ ਅੱਛਾ।
ਚੜ੍ਹ ਕੇ ਆਉਣਾ।
ਸੋ ਪਾਣੀ ਦੇ ਪਿਆਲੇ ਪੀਣੇ ਵੀਰਾ, ਪੂਰਾ ਤਿਆਰ ਕਰਤਾ ਟਰੈਕਟਰ। ਸਾਡੇ ਜਾਣ ਦੀਆਂ ਤਿਆਰੀਆਂ ਨੇ, ਜਿਵੇਂ ਜਿਵੇਂ ਗਤੀਵਿਧੀਆਂ ਸਾਰੀਆਂ ਰਹਿਣਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਆਪਾਂ। ਸੋ ਕਿਉਂਕਿ ਚਲੋ ਅਸੀਂ ਆਪਣਾ ਫੇਸ ਵੀ ਦਿਖਾ ਦਿੰਦੇ ਹਾਂ। ਕਈ ਵਾਰੀ ਬੰਦੇ ਕਹਿੰਦੇ ਆ ਕਿ ਬੰਦਾ ਨਹੀਂ ਆਉਂਦਾ ਵਿੱਚ। ਸੋ ਇਹ ਸਾਡਾ ਹੈ ਜੀ chobbar_7250। ਬਾਕੀ ਗਤੀਵਿਧੀਆਂ ਜੋ ਰਹਿਣਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਨਾਲ ਨਾਲ ਅਸੀਂ।
ਪਹਿਲੇ ਦਾ ਹੀ ਕਮੀਜ਼ ਲੱਗਾ ਭਰਾਵਾ।
ਹਵਾ ਚੱਲਣ ਲੱਗ ਪਈ। ਇਹ ਲਾਉਂਦਾ ਹੀ ਨਹੀਂ, ਪਤਾ ਨਹੀਂ ਇਹ ਲੱਗਾ ਹੀ ਰਹਿੰਦਾ।
ਉੜਦਾ ਹੀ ਨਹੀਂ ਉਹ, ਮੈਂ ਕੀ ਕਰਾਂ?